ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਜੇ ਦੀ ਵਾਰੀ,
ਮੇਰਾ ਮੋਬਾਈਲ ਵਿੱਚ ਲੈਣਾ।
ਅਜੇ ਦੀ ਵਾਰੀ, ਅਜੇ ਦੀ ਵਾਰੀ।
ਇਹ ਟਿੱਪਰਾਂ ਸਾਡੇ ਤੇ ਬੰਦ ਹੋਣੀ ਚਾਹੀਦੀਆਂ ਸਰ।
ਵੀਹ ਫੁੱਟ ਰੋਡ ਹੈ, ਇੱਥੋਂ ਰੋਜ਼ ਹਜ਼ਾਰ ਟਰੱਕ ਲੰਘਦਾ ਹੈ। ਇੱਕ ਟਰੱਕ ਦੀ ਲੰਬਾਈ ਦਸ ਫੁੱਟ ਹੁੰਦੀ ਹੈ, ਦੋ ਟਰੱਕ ਲੰਬੇ ਤੇ ਬੰਦਾ ਲੱਭਣਾ ਕਿੱਥੋਂ ਹੈ? ਇਹ ਚੌਥਾ ਹਾਦਸਾ ਹੋ ਗਿਆ ਸਾਡੇ, ਪਹਿਲੇ ਛੰਨੀ ਹੋਇਆ, ਹੁਣ ਦੁਬਾਰਾ ਹੋ ਗਿਆ।
ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਅਸੀਂ ਬਰਦਾਸ਼ਤ ਨਹੀਂ
ਕੱਲ੍ਹ ਨੂੰ ਆਈ ਵੀ ਹੋ ਸਕਦੇ ਆ, ਤੁਸੀਂ ਵੀ ਹੋ ਸਕਦੇ ਹੋ, ਠੀਕ ਹੈ। ਗੱਲ ਹੈ ਸਾਡਾ ਸੁਲਝਾ ਨਿਕਲ ਜਾਏ।
ਗੱਡੀਆਂ ਬੰਦ ਹੋਣੀ ਚਾਹੀਦੀਆਂ।
ਬੰਦ ਹੋ ਜਾਂਦੀ ਹੈ ਕਿ ਪਰਿਵਾਰ ਸ- ਸਹਿਮਤ ਹੁੰਦਾ।
ਸਾਨੂੰ ਕੋਈ ਉਹ ਨਹੀਂ।
ਸਾਨੂੰ ਆਬਜੈਕਸ਼ਨ ਨਹੀਂਗਾ, ਪਰ ਲਿਖਿਤ ਰੂਪ ਤੇ ਦੇਣ ਸਾਨੂੰ ਕਿ ਹਾਂ ਕਿ ਕੱਲ ਤੁਹਾਡਾ ਇਹ ਹੱਲ ਹੋਏਗਾ ਤੇ ਰੂਟ ਵੀ ਚੇਂਜ ਹੋਏਗਾ ਤੇ ਭਰਾ ਨਾਲ ਇਨਸਾਫ ਵੀ ਹੋਏਗਾ। ਅਸੀਂ ਖੜੇ ਹਾਂ। ਜਿਹੜਾ ਸਾਡਾ ਭਰਾ ਪੂਰਾ ਹੋਇਆ, ਉਹ ਛੋਟੇ ਬੱਚੇ ਹੈ, ਵਾਈਫ ਵੀ ਹੈ, ਠੀਕ ਹੈ, ਉਹਨੂੰ ਕੌਣ ਪਾਲੇਗਾ? ਇਹ ਤਾਂ ਸਾਰੇ ਕਹਿੰਦੇ ਪਏ ਆ ਠੀਕ ਹੀ ਕਰ ਲਾਂਗੇ। ਸਭ ਤੋਂ ਵੱਡੀ ਗੱਲ ਹੈ ਸਾਡੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਦੂਜੀ ਗੱਲ ਇੱਕ ਹੋਰ ਹੈ, ਰੂਟ ਚੇਂਜ ਕੀਤਾ ਜਾਏ।
ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਾਰਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਟਰਾਲੇ ਜਿਹੜੇ ਇੱਥੋਂ ਬੰਦ ਹੋਣੇ ਚਾਹੀਦੇ ਆ। ਰੋਡ ਐਡਾ ਵੱਡਾ ਹੈਵੀ ਨਹੀਂ ਹੈਗਾ ਕਿ ਜਿਹੜਾ ਇਹ ਚੱਲ ਸਕੇ ਡਬਲ ਇਹਨਾਂ ਨੂੰ।
ਇਹ ਮੇਰਾ ਵੱਡਾ ਛੋਟਾ ਭਰਾ ਹੈ ਤੇ ਅਸੀਂ ਘਰ ਬੈਠੇ ਹੀ, ਸਾਨੂੰ ਕੋਈ ਪਤਾ ਨਹੀਂ ਇਦਾਂ ਦੀ ਗੱਲਬਾਤ ਆ ਵੀ ਕਿੱਦਾਂ ਕਿੱਦਾਂ ਨਹੀਂ। ਰੋਟੀ ਖਾਣ ਲੱਗੇ ਸੀ ਤੇ ਨਾਲ ਹੀ ਫੋਨ ਆ ਗਿਆ ਤੇ ਕਿਸੇ ਮੋਬਾਈਲ 'ਚ ਮੈਸੇਜ ਪੈ ਗਿਆ, ਇੱਦਾਂ ਦਾ ਗੱਲਬਾਤ ਹੋ ਗਈ। ਅਸੀਂ ਇੱਦਾਂ ਆਏ ਤੇ ਸਾਨੂੰ ਪਤਾ ਲੱਗਿਆ ਵੀ ਇੱਦਾਂ ਦਾ ਗੱਲਬਾਤ ਹੋ ਗਈ, ਖਤਮ ਹੀ ਹੋ ਗਿਆ ਕਿਸੇ ਦਾ। ਪਰ ਅਸੀਂ ਫੇਰ ਵੀ ਆਏ ਵੀ ਸ਼ਾਇਦ ਵੀ ਸਾਡਾ ਭਰਾ ਠੀਕ ਹੈ, ਕੋਈ ਗੱਲ ਨਹੀਂ। ਤਾਂ ਅਸੀਂ ਪਹੁੰਚੇ ਹਾਂ ਘਰੋਂ ਤੋਂ ਕੰਮ ਤੇ ਗਿਆ। ਹੁਣ ਇਹਦੇ ਛੋਟੇ ਬੱਚੇ ਨੇ ਦੋ, ਇੱਕ ਵੱਡਾ ਮੁ- ਬ- ਬੱਚਾ ਜਿਹੜਾ ਉਹ ਹੈਂਡੀਕੈਪਟ ਹੈ ਕਿਸੇ ਦਾ, ਉਹ ਜ਼ਿਆਦਾ ਕੁਝ ਨਹੀਂ ਕਰ ਸਕਦਾ। ਕੁੜੀ ਵੀ ਪੜ੍ਹਾਈ ਕਰਦੀ ਹੈ, ਛੋਟੇ ਬੱਚੇ ਨੇ ਭਾਈ। ਹੁਣ ਤੁਸੀਂ ਸਾਨੂੰ ਕੋਈ ਕੋਈ ਇਨਸਾਫ ਸਾਨੂੰ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਿਆ ਪੂਰਾ ਜੋ ਵੀ ਹੈ।
ਸਰਕਾਰ ਕੋਲ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਨੇ ਹਾਂ ਵੀ ਇਹ ਜਿਹੜੀਆਂ ਗੱਡੀਆਂ ਇੱਧਰੋਂ ਆਉਂਦੀਆਂ ਨਾ, ਇੱਕ ਪਹਿਲੇ ਵੀ ਹੋਇਆ ਐਕਸੀਡੈਂਟ, ਉੱਥੇ ਬੰਦਾ ਮਰ ਗਿਆ ਸੀ, ਬਹੁਤ ਬੁਰਾ ਹਾਲ ਹੋਇਆ। ਅਸੀਂ ਦੇਖਿਆ ਸੀ, ਉਹਨਾਂ ਬੜੇ ਬੜੇ ਹੁਣ ਸਪੀਡ ਬ੍ਰੇਕਰ ਲਾਏ ਸੀ ਜਗਿਆਲ ਗਏ ਥੋੜ੍ਹੇ ਦਿਨ। ਇੱਦਾਂ ਦੇ ਹਾਲਾਤ ਨੇ, ਇੱਦਾਂ ਦੇ ਜਿਹੜੇ ਕੰਮ ਬੰਦ ਕੀਤੇ ਜਾਣ। ਤਾਂ ਦੂਜਾ ਇਹ ਵੀ ਸਾਨੂੰ ਸਰਕਾਰ ਇਨਸਾਫ ਦੇਵੇ ਤੇ ਟਿੱਪਰਾਂ ਬੰਦ ਕੀਤੀਆਂ ਜਾਣ, ਇਹ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਜ਼ਿੰਮੇਵਾਰ ਸਰਕਾਰ ਹੋਵੇ।